ਹੈ?
ਮੈਨੂੰ ਜਾਣ ਦਿਓ।
ਤੇਰੀ।
Kamal Kaur Bhabi ਨਿਹੰਗ ਸਿੰਘਾਂ ਨੇ ਮਾਰ ਦਿੱਤੀ, ਇਹ ਸਭ ਜਾਣਦੇ ਨੇ, ਪਰ ਸ਼ਾਇਦ ਇਹ ਨਹੀਂ ਜਾਣਦੇ ਵੀ ਇਹ ਲੱਚਰਤਾ ਦੇ ਵਿੱਚ ਪਈ ਕਿੱਥੋਂ ਸੀ। ਤਾਂ ਗੱਲ ਹੈ ਅੱਜ ਤੋਂ ਤਿੰਨ ਸਾਲ ਪਹਿਲਾਂ ਦੀ, ਜਦੋਂ ਮਾਲਦਾਰ ਛੜੇ ਵਾਲਾ bhagu ਗੰਦੀਆਂ ਵੀਡੀਓ ਬਣਾਉਂਦਾ ਹੁੰਦਾ ਸੀਗਾ, ਤਾਂ ਉਸ ਵੇਲੇ kamal kaur bhabi ਨੂੰ ਜਿਹੜਾ bhagu ਦੀਆਂ ਵੀਡੀਓ ਦੇ ਵਿੱਚ ਕੰਮ ਮਿਲਦਾ ਤੇ ਬੜੀਆਂ ਵੀਡੀਓ bhagu ਵੱਲੋਂ ਤੇ ਕਮਲ ਕੌਰ ਵੱਲੋਂ ਬਣਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਸਾਫ਼ ਤੁਸੀਂ ਲੱਚਰਤਾ ਵੇਖ ਵੀ ਸਕਦੇ ਹੋਗੇ। ਫਿਰ kamal kaur bhabi ਮਾਲਦਾਰ ਛੜੇ ਵਾਲਿਆਂ ਨੂੰ ਛੱਡ ਦਿੰਦੀ ਹੈ ਤੇ ਵਾਪਸ ਲੁਧਿਆਣੇ ਆ ਜਾਂਦੀ ਹੈ। ਲੁਧਿਆਣੇ ਰਹਿ ਕੇ ਆਪਣੇ ਪਰਿਵਾਰ ਦੇ ਨਾਲ ਵੀ ਜਿਹੜੀ ਕਮਲ ਕੌਰ ਦੀ ਨਹੀਂ ਬਣਦੀ, ਫਿਰ ਇੰਸਟਾਗ੍ਰਾਮ ਚਲਾਉਂਦੀ ਹੈ ਤੇ ਉਸ ਉੱਪਰ ਜਿਹੜੀਆਂ ਗੰਦੀਆਂ ਅਸ਼ਲੀਲ ਵੀਡੀਓ ਪਾਣੀਆਂ ਸ਼ੁਰੂ ਕਰ ਦਿੰਦੀ ਹੈ। ਕਈ ਇਹੋ ਜਿਹੀਆਂ ਵੀਡੀਓ ਪਾਈਆਂ ਜਿਹੜੀਆਂ ਤੁਸੀਂ ਘਰ ਵਿੱਚ ਬਹਿ ਕੇ ਵੀ ਨਹੀਂ ਦੇਖ ਸਕਦੇ। ਇੱਕ YouTube channel ਵੀ ਬਣਾਇਆ kamal kaur bhabi ਨੇ, ਜਿਹਤੇ ਬਹੁਤ ਜ਼ਿਆਦਾ ਗੰਦੀਆਂ ਵੀਡੀਓ ਪਾਈਆਂ ਸੀਗੀਆਂ। ਤੇ ਇੱਕ ਵਾਰ ਫਿਰ ਕਮਲ ਕੌਰ ਨੂੰ ਜਿਹੜਾ ਭਾਈ ਮਹਿਰੋਂ ਮਿਲਦਾ, amritpal singh mehron, amritpal singh mehron ਬੈਠ ਕੇ ਸਮਝਾਉਂਦਾ ਕਿ ਤੂੰ ਇਸ ਤਰੀਕੇ ਨਾਲ ਨਾ ਕਰ, ਸਮਾਜ ਦੇ ਵਿੱਚ ਲੱਚਰਤਾ ਨਾ ਫੈਲਾ। ਇੱਕ ਵਾਰ ਤਾਂ ਜਿਹੜੀ ਕਮਲ ਕੌਰ kanchan kumari ਉਹ ਗੱਲ ਮੰਨ ਲੈਂਦੀ ਹੈ ਤੇ ਗੰਦੀਆਂ ਵੀਡੀਓ ਬਣਾਉਣੀਆਂ ਬੰਦ ਕਰ ਦਿੰਦੀ ਆ, ਪਰ ਬਾਅਦ ਵਿੱਚ ਫੇਰ ਦੁਬਾਰੇ kanchan kumari ਜਿਹੜੀ ਰੀਲਾਂ ਤੇ ਲੱਗ ਜਾਂਦੀ ਆ, ਇਸੇ ਤਰੀਕੇ ਨਾਲ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਆ ਜਿਨ੍ਹਾਂ ਦੇ ਡਬਲ ਮੀਨਿੰਗ ਨਿਕਲਦੇ ਨੇ। ਜਦੋਂ ਕਮਲ ਕੌਰ ਇਹ ਰੀਲਾਂ ਪਾਣੀਆਂ ਬੰਦ ਨਹੀਂ ਕਰਦੀ ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਜਿਹੜਾ ਕਮਲ ਕੌਰ ਦੇ ਘਰ ਲੁਧਿਆਣੇ ਜਾਂਦਾ, ਜਿੱਥੇ ਉਸ ਨੂੰ ਕਮਲ ਕੌਰ ਨਹੀਂ ਮਿਲਦੀ, ਤੇ ਬਾਅਦ ਦੇ ਵਿੱਚ ਕਿਵੇਂ ਨਾ ਕਿਵੇਂ ਕੰਟੈਕਟ ਦੋਵਾਂ ਦਾ ਹੋ ਜਾਂਦਾ ਤੇ ਅੰਮ੍ਰਿਤਪਾਲ ਭਾਈ ਮਹਿਰੋਂ ਕਹਿੰਦਾ ਕਿ ਤੂੰ ਤੇਥੋਂ ਇੱਕ ਜਿਹੜੀ ਪ੍ਰਮੋਸ਼ਨ ਕਰਵਾਉਣੀ ਆ ਬਠਿੰਡੇ ਦੇ ਵਿੱਚ, ਤਾਂ ਇਸ ਤਰੀਕੇ ਨਾਲ ਜਿਹੜਾ ਕਮਲ ਕੌਰ ਨੂੰ ਬੁਲਾਇਆ ਜਾਂਦਾ। ਉਸ ਤੋਂ ਬਾਅਦ ਜਸਪ੍ਰੀਤ ਮਹਿਰੋਂ ਜਿਹੜਾ ਅੰਮ੍ਰਿਤਪਾਲ ਦਾ ਸਾਥੀ ਹੈ ਤੇ ਉਸੇ ਪਿੰਡ ਦਾ ਹੈਗਾ, ਜਸਪ੍ਰੀਤ ਮਹਿਰੋਂ ਆਪਣੇ ਲੱਕ ਤੋਂ ਕਮਰ ਕੱਸਾ ਖੋਲਦਾ ਤੇ ਉਸ ਤੋਂ ਬਾਅਦ ਜਿਹੜਾ kamal kaur bhabi ਦਾ ਗਲ ਹੈ ਜਿਹੜਾ ਉਹ ਦਬਾ ਦਿੰਦਾ, ਘੋਟ ਦਿੰਦਾ ਤੇ ਉੱਥੇ ਜਿਹੜੀ ਉਸਦੀ ਮੌਤ ਹੋ ਜਾਂਦੀ ਹੈ। ਤਿੰਨ ਦਿਨ ਗੱਡੀ ਜਿਹੜੀ ਪਾਰਕ ਦੇ ਵਿੱਚ ਖੜੀ ਰਹਿੰਦੀ ਹੈ ਤੇ ਆਖਰ ਪੁਲਿਸ ਨੂੰ ਜਿਹੜਾ ਪਤਾ ਲੱਗਦਾ ਹੈਗਾ। ਤਾਂ ਦੋਸਤੋ, ਇਹ ਕਮਲ ਕੌਰ ਸੀ ਜਿਹੜੀ ਇਹ ਤਿੰਨ ਚਾਰ ਸਾਲ ਤੋਂ ਪਹਿਲਾਂ ਹੀ ਜਿਹੜੀ ਅਸ਼ਲੀਲ ਵੀਡੀਓ ਪਾਉਣ ਲੱਗੀ ਸੀ। ਸ਼ੁਰੂਆਤ ਜਿਹੜੀ ਇਹਨਾਂ ਦੀ ਆਪਾਂ ਕਹਿ ਦਈਏ ਮਾਲਦਾਰ ਛੜੇ ਵਾਲੇ ਜਿਹੜੇ ਆਪਾਂ bhagu ਹੋਰ ਵੇਖਦੇ ਆ ਉਹਨਾਂ ਤੋਂ ਹੋਈ ਸੀਗੀ।